ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਇੱਕ ਸੌ ਸਤਾਰ੍ਹਵੇਂ ਜਨਮ ਦਿਹਾੜੇ ਮੌਕੇ ਸੰਸਥਾ ਪਰਿਵਰਤਨ ਮਾਲਵਾ ਫਰੈਂਡਜ਼ ਵੈਲਫੇਅਰ ਸੁਸਾਇਟੀ ਧੂਰੀ ਵੱਲੋਂ ਧੂਰੀ ਵਿਖੇ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ ਸ਼੍ਰੀ ਵਿਜੇ ਗੋਇਲ ਅਤੇ ਸ਼੍ਰੀ ਮੱਖਣ ਲਾਲ ਗਰਗ ਨੇ ਆਪਣੇ ਕਮਲ ਦੇ ਫੁੱਲ ਨਾਲ ਕੀਤਾ। ਇਸ ਮੌਕੇ ਕਿਰਪਾਲ ਸਿੰਘ, ਸਿਵਲ ਸਰਜਨ ਸੰਗਰੂਰ ਨੇ ਕੈਂਪ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਕੈਂਪ ਦੌਰਾਨ ਢਾਈ ਸੌ ਤੋਂ ਵੱਧ ਖੂਨਦਾਨੀਆਂ ਨੇ ਖੂਨਦਾਨ ਕੀਤਾ।
ਸਰ, ਕੀ ਨਾਮ ਹੈ ਜੀ?
ਗੁਰਦਰਸ਼ਨ ਸਿੰਘ ਜੀ ਡਿੰਪੀ।
ਸਰ, ਆਪਣਾ ਮਾਲਵਾ ਪਰਿਵਰਤਨ ਵੱਲੋਂ ਅੱਜ ਬਲੱਡ ਕੈਂਪ ਲਗਾਇਆ ਗਿਆ ਸੀ, ਕਿਸ ਉਪਲਕਸ਼ ਦੇ ਵਿੱਚ ਲਗਾਇਆ?
ਸਰ, ਇਹ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਨੂੰ ਸਮਰਪਿਤ ਸਾਡੇ ਵੱਲੋਂ ਇੱਕ ਨਿੱਕੀ ਜਿਹੀ ਕਾਰਜ ਸੀਗਾ, ਬਹੁਤ ਸਹਿਯੋਗ ਕਰਕੇ, ਲੋਕਾਂ ਕਰਕੇ ਵੱਡਾ ਕਾਰਜ ਹੋ ਗਿਆ ਜੀ ਤੇ
ਮਾਲਵਾ ਪਰਿਵਰਤਨ ਹੋਰ ਕੀ ਕੀ ਕਾਰਜ ਕਰਦੀ ਹੈ ਜੀ?
ਸਰ, ਜਿਹੜੇ ਗਰੀਬ ਅ, ਬ- ਲੋੜਵੰਦ ਨੇ, ਪਰਿਵਾਰ ਗਰੀਬ ਨੇ, ਉਹਨਾਂ ਦਾ ਇਲਾਜ ਕਰਾਉਂਦੀ ਆ ਜੀ ਤੇ ਸਕੂਲ 'ਚ ਜਿਹੜੇ ਗਰੀਬ ਬੱਚੇ ਨੇ, ਜਿਹੜੇ ਨਹੀਂ ਕਿਤਾਬਾਂ ਲੈ ਸਕਦੇ, ਉਹਨਾਂ ਦੀਆਂ ਫੀਸਾਂ ਵੀ ਭਰਦੀ ਆ ਜੀ। ਕਾਫੀ ਲੰਮੇ ਸਮੇਂ ਤੋਂ ਅਪਣਾਏ ਹੋਏ ਨੇ ਸੰਸਥਾ ਦੁਆਰਾ ਜਿਹੜੇ ਬੱਚੇ ਨੇ, ਉਹਨਾਂ ਨੂੰ ਪੜ੍ਹਾਈ ਲਈ ਫੀਸਾਂ, ਕਿਤਾਬਾਂ ਤੇ ਹੋਰ ਚੀਜ਼ਾਂ ਮੁਹੱਈਆ ਕਰਾਉਂਦੀ ਆ।
ਵਾਤਾਵਰਨ ਸ਼ੁੱਧ ਲਈ ਵੀ ਕੰਮ ਕਰਦੇ?
ਹਾਂ ਜੀ, ਵਾਤਾਵਰਨ ਦੀ ਸ਼ੁੱਧਤਾ ਲਈ ਗ੍ਰੀਨ ਤੇ ਲਾਲੀ ਤੇ ਹਰਿਆਲੀ ਵਾਂਗੂ ਅਸੀਂ ਬਹੁਤ ਕੰਮ ਕੀਤਾ। ਤੋ ਤੋਤਾਪੁਰੀ ਰੋਡ ਧੂਰੀ ਸਾਰੇ ਆਲੇ ਦੁਆਲੇ ਸੰਸਥਾ ਵੱਲੋਂ ਦਰਖਤ ਲਾਏ ਗਏ ਨੇ, ਇਸ ਵਾਰੀ ਮੰਡੀ ਚ ਲਾਏ ਗਏ ਨੇ। ਤੋਂ ਹਰੇਕ ਗ੍ਰੀਨ ਦੀਵਾਲੀ ਤੇ ਦੀਵਾਲੀ ਤੇ ਅਸੀਂ ਬੂਟੇ ਵੰਡਦੇ ਹਾਂ ਤੇ ਕਿਸੇ ਦਾ ਜੇ ਭੋਗ ਹੁੰਦਾ, ਉੱਥੇ ਬੂਟਿਆਂ ਦੀ ਸਟਾਲ ਲਾਈ ਜਾਂਦੀ ਆ ਤੇ ਖੂਨਦਾਨ ਕੈਂਪ ਲਾਇਆ ਜਾਂਦਾ ਤਾਂ ਕਿ ਇਹ ਚੀਜ਼ਾਂ ਤੇ ਕਮੀ ਨਾ ਰਹੇ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਰ, ਇਹ ਜੇ ਵੀਹ ਬਾਈ ਸਾਲ ਤੋਂ ਬੰਦਾ ਖੂਨਦਾਨ ਕਰਨ ਲੱਗ ਜੇ, ਖੇਤਰ 'ਚ ਪੈ ਜੇ, ਤਾਂ ਕਿਸੇ ਦੀ ਖੂਨਦਾਨ ਦੀ ਕਮੀ ਕਰਕੇ ਕਦੇ ਕਿਸੇ ਦੀ ਜਾਨ ਨਾ ਜਾਵੇ। ਅਸੀਂ ਕਹਿੰਦੇ ਵੀ ਕਾਲਜਾਂ ਵਾਲਿਆਂ ਨੂੰ ਵੀ ਤੁਸੀਂ ਵੱਧ ਤੋਂ ਵੱਧ ਇਹ ਕੰਮਾਂ 'ਚ ਹਿੱਸਾ ਪਾਓ ਤਾਂ ਕਿ ਵੀ ਆਪਾਂ ਦੂਜੀ ਦੀ ਕਿਸੇ ਦੀ ਜਾਨ ਬਚਾ ਸਕੀਏ।
ਸਰ, ਕੀ ਨਾਮ ਹੈ ਜੀ?
ਅ, ਮੈਂ ਡਾਕਟਰ ਕਿਰਪਾਲ ਸਿੰਘ, ਸਿਵਲ ਸਰਜਨ ਸੰਗਰੂਰ।
ਸਰ, ਅੱਜ ਪਰਿਵਰਤਨ ਵੱਲੋਂ ਕੈਂਪ ਲਗਾਇਆ ਸੀ ਖੂਨਦਾਨ, ਕੀ ਕਹਿਣਾ ਚਾਹੁੰਦੇ?
ਹਾਂ, ਜਿਹੜਾ ਕੈਂਪ ਲਗਾਇਆ ਗਿਆ ਪ੍ਰਬੰਧਕ ਪ੍ਰਬੰਧਕ ਕੈਂਪ ਵੱਲੋਂ, ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈਗਾ। ਮੈਂ ਤਾਂ ਬਾਕੀ ਜਿੰਨੀਆਂ ਵੀ ਜ਼ਿਲ੍ਹੇ ਦੀਆਂ ਐਨਜੀਓ ਨੇ, ਉਹਨੂੰ ਬੇਨਤੀ ਕਰਨੀ ਚਾਹਾਂਗਾ ਵੀ ਉਹ ਇਸ ਕੈਂਪ ਤੋਂ ਪ੍ਰੇਰਨਾ ਲੈ ਕੇ ਉਹ ਵੀ ਵੱਧ ਤੋਂ ਵੱਧ ਜਿਹੜਾ ਯੋਗਦਾਨ ਆਪਣਾ ਪਾਉਣ।
ਸਰ, ਅੱਜ ਕੱਲ੍ਹ ਦੇਖਿਆ ਜਾਂਦਾ ਕਿ ਕੁਝ ਨੌਜਵਾਨ ਇਸ ਚੀਜ਼ ਤੋਂ ਡਰਦੇ ਨੇ ਕਿ ਖੂਨ ਨਾਲ ਪਤਾ ਨਹੀਂ ਕੀ ਹੋ ਜਾਏਗਾ ਦੇਣ ਨਾਲ।
ਦੇਖੋ, ਇਹ ਡਰਨ ਦੀ ਬਿਲਕੁਲ ਕੋਈ ਲੋੜ ਨਹੀਂ ਹੈਗੀ। ਕੋਈ ਵੀ ਯੰਗ ਪਰਸਨ ਜਿਹੜਾ ਆ, ਅਠਾਰਾਂ ਸਾਲ ਤੋਂ ਉੱਪਰ ਉਮਰ ਦਾ ਹੈਗਾ, ਉਹ ਖੂਨਦਾਨ ਕਰ ਸਕਦਾ ਹੈਗਾ। ਜਿਹੜਾ ਖੂਨ ਹੈਗਾ, ਇਹ ਵਿਦਨ ਚੌਵੀ ਆਪਣਾ ਆਪਣਾ ਪੂਰਾ ਹੋਣਾ ਸ਼ੁਰੂ ਹੋ ਜਾਂਦਾ ਹੈਗਾ ਤੇ ਕਿਸੇ ਤਰ੍ਹਾਂ ਦੀ ਕੋਈ ਕਮਜ਼ੋਰੀ ਨਹੀਂ ਆਉਂਦੀ ਤੇ ਕਿਸੇ ਤਰ੍ਹਾਂ ਦੀ ਕੋਈ ਮਿੱਥ ਨਹੀਂ ਹੈਗੀ। ਸਭ ਨੂੰ ਵੱਧ ਤੋਂ ਵੱਧ ਜਿਹੜਾ ਖੂਨ ਹੈ, ਉਹ ਦਾਨ ਆਪਣਾ ਲਾਈਫ ਦੇ ਵਿੱਚ ਕਰਨਾ ਚਾਹੀਦਾ ਹੈਗਾ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਰਿੰਦਰਪਾਲ ਹੈ ਜੀ।
ਮੈਮ, ਅੱਜ ਮਾਲਵਾ ਪਰਿਵਰਤਨ ਵੱਲੋਂ ਇੱਕ ਬਲੱਡ ਕੈਂਪ ਲਗਾਇਆ ਗਿਆ ਸੀ, ਤੁਸੀਂ ਇੱਥੇ ਪਹੁੰਚੇ ਹੋ ਬਲੱਡ ਕੈਂਪ 'ਚ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹ ਕਹਿਣਾ ਚਾਹੂੰਗੀ ਕਿ ਪਹਿਲਾਂ ਤਾਂ ਮਾਲਵਾ ਪਰਿਵਰਤਨ ਦਾ ਨੂੰ ਬਹੁਤ ਹੀ ਜ਼ਿਆਦਾ ਸਮਾਜ ਸੇਵਾ ਦਾ ਜੋ ਕਰ ਰਹੇ ਨੇ ਔਰ ਦੂਸਰਿਆਂ ਨੂੰ ਵੀ ਜੋ ਵਧੀਆ ਰਾਹ ਦਿਖਾ ਰਹੇ ਨੇ, ਭ- ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਜਿਹੜਾ ਇਹ ਖੂਨਦਾਨ ਲੱਗ ਰਿਹਾ ਹੈ, ਇਹਦੇ ਵਿੱਚ ਸਾਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ, ਕਿਉਂਕਿ ਆਪਣੇ ਲਈ ਜਿਉਣਾ ਤਾਂ ਜਿਉਣਾ ਹਰ ਕੋਈ ਜੀ ਲੈਂਦਾ, ਲੇਕਿਨ ਸਮਾਜ ਲਈ ਜਿਉਣਾ ਹੀ ਅਸਲੀ ਜਿਉਣਾ ਹੁੰਦਾ। ਇਸ ਲਈ ਸਾਨੂੰ ਭਗਤ ਸਿੰਘ ਦੇ ਜੀਵਨ ਤੋਂ ਸੇਧ ਲੈਂਦੇ ਹੋਏ ਸਾਨੂੰ ਵੀ ਆਪਣਾ ਜੀਵਨ ਦੂਜਿਆਂ ਨੂੰ ਥੋੜ੍ਹਾ ਬਹੁਤ ਸਮਰਪਿਤ ਜ਼ਰੂਰ ਕਰਨਾ ਚਾਹੀਦਾ। ਬਾਕੀ ਤਾਂ ਜੋ ਵੀ ਹੈ, ਪਰਮ- ਸਮਾਜ ਸੇਵਾ ਹੀ ਅਸਲੀ ਸੇਵਾ ਹੈ।
ਮੈਮ, ਤੁਸੀਂ ਖੂਨਦਾਨ ਵੀ ਕੀਤਾ ਵਾ, ਕੋਈ ਤਕਲੀਫ ਤਾਂ ਮਹਿਸੂਸ ਕਰ ਰਹੇ?
ਨਹੀਂ ਜੀ, ਕੋਈ ਤਕਲੀਫ ਨਹੀਂ। ਸ- ਇਸ ਤੋਂ ਬਜਾਏ ਇਸ ਦੇ ਕਿ ਮੈਨੂੰ ਬਹੁਤ ਸਪੈਸ਼ਲ ਫੀਲ ਕਰਵਾਇਆ ਗਿਆ ਉਰੇ ਆ ਕੇ, ਜਦੋਂ ਕਿ ਮੈਂ ਐਡਾ ਕੋਈ ਮਹਾਨ ਕੰਮ ਨਹੀਂ ਕੀਤਾ, ਬਟ ਫਿਰ ਵੀ ਮੈਨੂੰ ਬਹੁਤ ਹੀ ਜ਼ਿਆਦਾ ਸਪੈਸ਼ਲ ਫੀਲ ਕਰਵਾਇਆ ਕਿ ਪਤਾ ਨਹੀਂ ਅਸੀਂ ਕੀ ਕੀ ਕੰਮ ਕੀਤਾ। ਤਾਂ ਮੈਨੂੰ ਬਹੁਤ ਹਾਂਜੀ, ਮੈਂ ਫਸਟ ਟਾਈਮ ਦਿੱਤਾ, ਲੇਕਿਨ ਇਹ ਮੇਰਾ ਫਸਟ ਟਾਈਮ ਨਹੀਂ ਹੈ, ਹੁਣ ਇਸ ਤੋਂ ਬਾਅਦ ਇਹ ਸੀਰੀਜ਼ ਚੱਲਦੀ ਰਹੂ।
ਫਸਟ ਟਾਈਮ ਦਿੱਤਾ ਸੀ, ਅੱਗੇ ਵੀ ਦਿੰਦੇ ਹੋ? ਲੇਡੀਜ਼ ਲਈ ਕੀ ਮੈਸੇਜ ਦੇਣਾ ਚਾਹੋਗੇ?
ਲੇਡੀਜ਼ ਲਈ ਇਹੀ ਮੈਸੇਜ ਹੈ ਕਿ ਇਹ ਇੱਕ ਗੱਲ, ਅ, ਦਿਮਾਗ ਦੇ ਵਿੱਚੋਂ ਇਹ ਗੱਲ ਜ਼ਰੂਰ ਕੱਢ ਦੇਣੀ ਚਾਹੀਦੀ ਹੈ ਕਿ ਲੇਡੀਜ਼ ਨੂੰ ਬਲੱਡ ਡੋਨੇਟ ਨਹੀਂ ਕਰਨਾ ਚਾਹੀਦਾ ਜਾਂ ਕਮਜ਼ੋਰੀ ਆ ਜਾਂਦੀ ਹੈ ਜਾਂ ਕੋਈ ਹੋਰ। ਅ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮੈਨੂੰ ਘਬਰਾਹਟ ਨਹੀਂ ਹੋਈ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਫਰਕ ਨਹੀਂ ਪਿਆ। ਤਾਂ ਲੇਡੀਜ਼ ਨੂੰ ਵੀ ਅ, ਜਦੋਂ ਬਾਕੀ ਗੱਲਾਂ ਦੇ ਵਿੱਚ ਲੇਡੀਜ਼ ਸਾਰੇ ਕਿਤੇ ਬਰਾਬਰ ਨਾਲ ਖੜੀਆਂ ਨੇ, ਤਾਂ ਫਿਰ ਇਸ ਕੰਮ ਦੇ ਵਿੱਚ ਮੈਨੂੰ ਲੱਗਦਾ ਲੇਡੀਜ਼ ਦੀ ਗਿਣਤੀ ਅੱਗੇ ਹੋਣੀ ਚਾਹੀਦੀ ਹੈ।
ਸਰ, ਤੁਸੀਂ ਵੀ ਨਾਲ ਆਏ ਹੋ, ਮੈਡਮ ਨੇ ਬਲੱਡ ਡੋਨੇਟ ਕੀਤਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ। ਮੈਂ ਵੀ ਪਹਿਲੀ ਵਾਰੀ ਕਰਿਆ ਬਲੱਡ ਡੋਨੇਟ, ਬਹੁਤ ਵਧੀਆ ਲੱਗਿਆ ਜੀ।
ਕਹਿੰਦੇ ਅੱਜ ਅ, ਮਾਲਵਾ ਪਰਿਵਰਤਨ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਸੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸੰਸਥਾ ਬਾਰੇ ਤੁਹਾਨੂੰ ਇੱਕ ਗੱਲ ਕਹਿਣੀ ਚਾਹੂੰਗਾ। ਇਹ ਪਰਿਵਰਤਨ ਸੰਸਥਾ ਦਾ ਇੱਕ ਲਕਸ਼ ਹੈ ਸਮਾਜ ਦੀ ਸੇਵਾ ਕਰਨਾ ਵੱਧ ਚੜ੍ਹ ਕੇ, ਜਿਵੇਂ ਕਿ ਬਲੱਡ ਡੋਨੇਸ਼ਨ ਕੈਂਪ। ਔਰ ਇਹਨਾਂ ਦੇ ਕੈਂਪ ਦੇ ਵਿੱਚ ਅੱਜ ਤੱਕ ਮੈਂ ਜਿੰਨੇ ਵਾਰੀ ਵੀ ਇੱਥੇ ਆਇਆ, ਬਹੁਤ ਹੀ ਵਧੀਆ ਹਲੀਮੀ ਨਾਲ ਇਹਨਾਂ ਦੇ ਜਿੰਨੇ ਵੀ ਮੈਂਬਰ ਨੇ, ਹਰ ਇੱਕ ਮੈਂਬਰ ਨੂੰ ਬੜੇ ਹਲੀਮੀ ਨਾਲ ਮਿਲਦੇ ਨੇ ਔਰ ਉਹਨੂੰ ਪ੍ਰੇਰਿਤ ਕਰਦੇ ਨੇ ਵੀ ਤੁਸੀਂ ਵੱਧ ਤੋਂ ਵੱਧ ਬਲੱਡ ਡੋਨੇਟ ਕਰੋ, ਕਿਉਂਕਿ ਬਲੱਡ ਡੋਨੇਟ ਕਰਨ ਨਾਲ ਪਤਾ ਨਹੀਂ ਕਿਸ ਕਿਸ ਦੀਆਂ ਰਗਾਂ ਦੇ ਵਿੱਚ ਜਾ ਕੇ ਇਹ ਕਿਸ ਕਿਸ ਮੈਂਬਰ ਦੀਆਂ ਕਿੰਨੀਆਂ ਕੁ ਜਾਨਾਂ ਬਚਾਉਣੀਆਂ। ਦੂਜੇ ਨੰਬਰ ਤੇ ਆਪਣੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਡਾ ਕੈਂਸਰ ਹਸਪੀਟਲ ਹੈ, ਉੱਥੇ ਬਲੱਡ ਦੀ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਹੈ। ਇਹ ਹੋਰ ਵੀ ਬਹੁਤ ਉੱਤਮ ਦਾਨ ਹੈ ਇਸ ਚੀਜ਼ ਦਾ, ਕਿਉਂਕਿ ਕੈਂਸਰ ਦੇ ਮਰੀਜ਼ ਨੂੰ ਬਲੱਡ ਕਾਫੀ ਤੌਰ ਤੇ ਜ਼ਿਆਦਾ ਲੱਗਦਾ ਹੈ।
ਔਰ ਇਸ ਸੰਸਥਾ ਦੀਆਂ ਹੋਰ ਵੀ ਕਈ ਇਸ ਤਰ੍ਹਾਂ ਦੇ ਉਪਰਾਲੇ ਨੇ। ਜਿਸ ਕਿਸੇ ਪੇਸ਼ੈਂਟ ਦਾ ਕੋਈ ਹਸਪੀਟਲ 'ਚ ਪਿਆ ਹੈ, ਉਹਦੇ ਕੋਲੇ ਪੈਸੇ ਨਹੀਂ ਹੈਗੇ, ਉਹਦਾ ਇਲਾਜ ਨਹੀਂ ਹੋ ਸਕਦਾ, ਤਾਂ ਇਹ ਸੰਸਥਾ ਵੱਧ ਚੜ੍ਹ ਕੇ ਆਪਣੇ ਮੈਂਬਰਾਂ ਦੇ ਸਹਿਯੋਗ ਨਾਲ ਆਪਣੇ ਆਲੇ ਦੁਆਲੇ ਦਾਨੀ ਸੱਜਣਾ ਤੋਂ ਪੈਸਾ ਚਾਹੇ ਇਕੱਠਾ ਕਰਕੇ ਜਿਵੇਂ ਮਰਜ਼ੀ ਕਰਨ, ਉਹਦਾ ਇਲਾਜ ਕਰਾਉਂਦੇ ਨੇ ਔਰ ਉਸ ਆਦਮੀ ਨੂੰ ਦੁਬਾਰਾ ਇਸ ਦੁਨੀਆ ਦੇ ਵਿੱਚ ਚੱਲਣ ਫਿਰਨ ਲਾਇਕ ਬਣਾਉਂਦੇ ਨੇ। ਇਹ ਸੰਸਥਾ ਬਹੁਤ ਹੀ ਬੜਾ ਇਹਨਾਂ ਚੀਜ਼ਾਂ ਦੇ ਵਿੱਚ ਸਹਿਯੋਗ ਦੇ ਰਹੀ ਹੈ। ਸਾਡਾ ਜਿਹੜਾ ਅੱਜ ਦਾ ਸਮਾਜ ਹੈ, ਇਹ ਸਮਾਜ ਸੇਵੀ ਸੰਸਥਾਵਾਂ ਦੇ ਸਿਰ ਤੇ ਹੀ ਚੱਲ ਰਿਹਾ ਹੈ। ਔਰ ਮੈਂ ਤਾਂ ਇੱਕ ਗੱਲ ਹੋਰ ਕਹੂੰਗਾ ਸਾਰੀਆਂ ਸੰਸਥਾਵਾਂ ਨੂੰ ਵੀ ਨਿਰਪੱਖ ਹੋ ਕੇ, ਬਿਨਾਂ ਕਿਸੇ ਡਰ ਭੈ ਤੋਂ ਔਰ ਬਿਨਾਂ ਕਿਸੇ ਇੱਧਰ ਉੱਧਰ ਦੀ ਕੋਈ, ਕਈ ਵਾਰੀ ਕੀ ਹੁੰਦਾ ਵੀ ਸੰਸਥਾ ਕੀ ਕਰ ਰਹੀ ਹੈ, ਇਹਨਾਂ ਚੀਜ਼ਾਂ ਨੂੰ ਨਾ ਦੇਖਦੇ ਹੋਏ ਵੱਧ ਤੋਂ ਵੱਧ ਸ- ਸਮਾਜ ਸੇਵਾ ਦੇ ਵਿੱਚ ਹਿੱਸਾ ਪਾਉਣ। Thank you.
Property बेचने और खरीदने के लिए संपर्क करें फेयर डील प्रॉपर्टीज।